ਆਂਡੇ ਵਾਲੀ ਮੰਨ ਲਓ ਆਪਾਂ ਜੇ ਕਰਨਾ।
ਆਂਡੇ ਵਾਲੀਆਂ ਆਰ ਆਈ ਆਰ ਤੇ ਬਲੈਕ ਆਸਟਰਲੋਪ ਦੋਨੇ ਵਧੀਆ।
ਹੂੰ
ਬਲੈਕ ਆਸਟਰਲੋਪ ਇਹ ਬਾਰੇ ਹਜੇ ਨੌਲੇਜ ਹੈ ਨਹੀਂ ਲੋਕਾਂ ਨੂੰ ਜ਼ਿਆਦਾ।
ਹੂੰ
ਆਰ ਆਈ ਨਾ ਮੈਂ ਕਈ ਵਾਰ ਕਹਿੰਦੇ ਫੀਡ ਵਾਲਾ ਆਂਡਾ ਯਾਰ, ਮੁਰਗੇ ਵਾਲਾ ਨਹੀਂ।
ਹੂੰ
ਮੁਰਗੀ ਦਾ ਆਂਡਾ ਦੇਣਾ, ਉਹਦਾ ਮੁਰਗੇ ਨਾਲ ਕੋਈ ਲਿੰਕ ਨਹੀਂ।
ਹੂੰ
ਉਹਨੇ ਮੁਰਗੀ ਦਾ ਆਂਡਾ ਸਰਕਲ ਹੈ, ਇਹ ਕੁਦਰਤੀ ਸਰਕਲ ਹੈ। ਤੁਸੀਂ ਉਹਨੂੰ ਇਹ ਨਹੀਂ ਹੈਗਾ ਵੀ ਲੋਕ ਕਹਿੰਦੇ ਵੀ ਇਹ ਤਾਂ ਯਾਰ ਬਿਨਾਂ ਮੁਰਗੇ ਵਾਲਾ ਆਂਡਾ, ਇਹ 'ਚ ਤਾਕਤ ਘੱਟ ਹੈ।
ਹੂੰ
ਉਨੀ ਹੀ ਤਾਕਤ ਆ, ਉਹੀ ਗੁਣ ਰਹਿਣਗੇ, ਉਹੀ ਸਾਰਾ ਕੁਝ ਰਹੂਗਾ, ਬੱਚਾ ਨਹੀਂ ਬਣਦਾ।
ਹੂੰ ਵੀ ਪ੍ਰੋਪਰ ਚ ਬੱਚਾ ਨਹੀਂ ਮੰਨਦਾ, ਉਹ ਜੋ ਪ੍ਰੋਟੀਨ ਦੀ ਮਾਤਰਾ ਜੋ ਸਾਰਾ ਕੁਝ।
ਬਸ ਜਿਹੜਾ ਕੰਟਰੈਕਟ ਫਾਰਮਿੰਗ ਹੈ ਉਹ ਸੇਫ ਜ਼ੋਨ ਹੈ, ਇਹ ਜਿਹੜਾ ਹੈਗਾ ਇਹ ਰੈੱਡ ਜ਼ੋਨ ਹੈ।
ਹੂੰ ਠੀਕ ਹੈ। ਹੂੰ ਠੀਕ ਹੈ।
ਹੁਣ ਦੋਨਾਂ 'ਚ ਇਹਦੇ ਅੰਦਰੋਂ ਸਿਸਟਮ ਨੂੰ, ਔਰਗਨ ਨੂੰ ਤਿਆਰ ਕਰਨਾ ਵੀ ਤੂੰ ਆਂਡਾ ਦੇਣ ਲੱਗਣਾ ਹੁਣ।
ਹੂੰ
ਉਹ ਪ੍ਰੀ ਲੇਅਰ ਪਾਓ, ਉਹ ਪੰਦਰਾਂ ਦਿਨ ਪਾਓ, ਵੀਹ ਦਿਨ ਪਾਓ, ਜਿੱਦੇ ਆਂਡਾ ਸ਼ੁਰੂ ਕਰਤਾ ਉਹਦੇ ਬੰਦ ਕਰ ਦਿਓ ਉਹਨੂੰ।
ਚਾਰ।
ਉਹਦਾ ਖਤਰਾ ਹੈਗਾ ਪਰ ਓਨਾ ਨਹੀਂ। ਤੇ ਇੱਕ ਆ ਸਕਦੀ ਹੈ ਆਪਣੇ ਆਪਣੇ ਕਰੈਜਾ, ਉਹਦਾ ਤਾਂ ਬਹੁਤ ਘੱਟ ਖਤਰਾ, ਪਰ ਜੇ ਆਪਾਂ ਸਾਂਭਣੇ ਨਹੀਂ ਫਿਰ ਖਤਰਾ ਹਰੇਕ ਬਿਮਾਰੀ ਦਾ ਹੀ ਹੁੰਦਾ ਵੀਰੇ।
ਹੂੰ ਫਿਰ ਤਾਂ ਹਰੇਕ ਦੀ ਹੈ।
ਹਾਂ, ਜੇ ਆਪਾਂ ਸਾਂਭ
ਤੇ ਇੱਕ ਵੀਰੇ ਜਿਵੇਂ ਆਪਾਂ ਕਹਿੰਦੇ ਬਚਾਅ ਹੋ ਸਕਦਾ, ਜਿਵੇਂ ਤੁਸੀਂ ਆਹ ਅਲੱਗ ਰੱਖਿਆ ਵਾ ਇੱਧਰ, ਬਾਈ ਨੇ ਦੱਸਿਆ ਸੀਗਾ ਪਹਿਲਾਂ ਵੀ ਤੁਸੀਂ ਬਿਮਾਰੀ ਵਾਲੇ ਜਾਨਵਰ ਅਲੱਗ ਕਰ ਸਕਦੇ ਹੋ,
ਹਾਂ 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 ਅਲੱਗ ਰੱਖ, ਹਾਂ ਅਲੱਗ ਕਰਨੀ ਪੈਣਗੇ ਵੀਰੇ, ਦੂਜੇ ਬਚਾਉਣੇ ਤਾਂ ਕਰਨੇ ਪੈਣਗੇ।
ਕਿਉਂਕਿ ਨਾਲੇ ਇੰਨੇ ਚ ਤਾਂ ਤੁਹਾਨੂੰ ਪਤਾ ਨਹੀਂ ਛਾਂਟਣੇ ਫੇਰ ਪੈਣਗੇ ਤੇ ਉਹਨਾਂ ਨੂੰ ਤੁਸੀਂ ਅੱਡ ਅੱਡ।
ਹਾਂ, ਵੀ ਦਵਾਈ ਦੇ ਕੇ ਛੱਡਤਾ, ਉਹਨੂੰ ਫੇਰ ਭਾਲਦੇ ਫਿਰਾਂਗੇ ਵੀ ਕਿੱਥੇ ਗਿਆ ਉਹ।
ਹੂੰ ਵੀ ਅਲੱਗ ਕਰਨੇ ਜ਼ਰੂਰੀ ਆ।
ਹਾਂ ਹਾਂ, ਜ਼ਰੂਰੀ ਹੈ।
ਠੀਕ ਆ। ਤੇ ਹੋਰ ਵੀਰੇ ਪਾਣੀ 'ਚ ਮੰਨ ਲਓ ਇਹ ਦਵਾਈਆਂ ਪਾਣੀ 'ਚ ਹੀ ਦੇ ਸਕਦੇ ਆਪਾਂ, ਕੈਲਸ਼ੀਅਮ ਵੀ, ਲੀਵਰ ਟੌਨਿਕ ਵੀ, ਤਿੰਨੇ ਚੀਜ਼ਾਂ।
ਪਾਣੀ 'ਚ ਵੀਰੇ ਕੈਲਸ਼ੀਅਮ ਤਿੰਨੇ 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 ਇਕੱਠੀਆਂ ਦੇ ਸਕਦੇ ਹਾਂ।
ਠੀਕ ਆ ਵੀਰੇ। ਹੋਰ ਵੀਰੇ ਕੋਈ ਗੱਲਬਾਤ ਇਸ ਧੰਦੇ ਵਿੱਚ?
ਹੋਰ ਗੱਲਬਾਤ ਇਹ ਹੈ ਵੀਰੇ, ਕਿਸੇ ਦੇ ਮਗਰ ਲੱਗ ਕੇ ਕੰਮ ਨਾ ਕਰੋ।
ਹੂੰ
ਆਪਦਾ ਜੇਬ ਦੇਖੋ, ਆਪਦੇ ਹਾਲਾਤ ਦੇਖੋ। ਘਰ ਦਾ ਮੇਰਾ ਹੁਣ ਸਾਥ ਘਰ ਦਾ ਬਹੁਤ ਆ ਮੈਨੂੰ ਵੀਰੇ।
ਹਾਂ
ਜੇ ਘਰ ਦੇ ਨਹੀਂ ਤੁਹਾਡੇ ਨਾਲ ਤਾਂ ਨਾ ਕਰੋ ਇਹ ਕੰਮ, ਕਿਉਂਕਿ ਇਕੱਲੇ ਵਾਲਾ ਕੰਮ ਹੈ ਹੀ ਨਹੀਂ ਵੀਰੇ, ਕਿਉਂਕਿ ਤੁਸੀਂ ਬਾਹਰ ਵੀ ਜਾਣਾ, ਚੌਵੀ ਘੰਟੇ ਦਾ ਬੰਦਾ ਰਹਿ ਵੀ ਨਹੀਂ ਸਕਦਾ ਯਾਰ।
ਹੂੰ ਬੰਦੇ ਨੂੰ ਬਾਹਰ ਵੀ ਜਾਣਾ ਪੈਂਦਾ ਤਾਂ ਨਹੀਂ ਰਹਿ ਸਕਦਾ।
ਹੁਣ ਬੰਦੇ ਹੋਰ ਜ਼ਿੰਦਗੀ ਵੀ ਆ ਬੰਦੇ ਨੇ।
ਹੂੰ
ਤੁਹਾਨੂੰ ਮੰਨ ਲਾ ਕੋਈ ਵਿਆਹ ਆ ਗਿਆ, ਤੁਸੀਂ ਜਾਣਾ, ਸਾਂਭੂ ਕੌਣ ਪਿੱਛੇ?
ਹੂੰ
ਜੇ ਤੁਹਾਡਾ ਪਿਛਲੇ ਟੱਬਰ ਰੱਖੇ ਵੀ ਸਾਨੂੰ ਨਹੀਂ ਪਤਾ ਆਦਾ ਰੱਖ ਨਾ ਰੱਖ, ਫਿਰ ਨਾ ਰੱਖੋ ਬਾਈ।
ਹੂੰ ਹੂੰ
ਜੇ ਟੱਬਰ ਕਹਿੰਦਾ ਵੀ ਹਾਂ ਅਸੀਂ ਸਾਂਭ ਲਾਂਗੇ ਮਗਰੋਂ, ਫਿਰ ਰੱਖ ਲਓ, ਵਧੀਆ ਕੰਮ ਆ, ਹੋਰ ਕੰਮਾਂ ਨਾਲੋਂ ਵਧੀਆ। ਤੁਸੀਂ ਕਿਸੇ ਪ੍ਰਾਈਵੇਟ ਜੋਬ ਨਾਲੋਂ ਪੰਦਰਾਂ ਵੀਹ ਹਜ਼ਾਰ 'ਚ ਕਿਸੇ ਦੇ ਅੰਡਰ ਧੱਕੇ ਖਾਣ ਨਾਲੋਂ, ਕਿਸੇ ਤੋਂ ਗਾਲਾਂ ਸੁਣਨ ਨਾਲੋਂ ਆਪਦਾ ਕੰਮ ਕਰੋ। ਦੋ ਸੌ ਦੋ ਸੌ ਸੌ ਦੋ ਸੌ ਮੁਰਗੀ ਰੱਖੋ, ਵਧੀਆ ਕੰਮ ਆ।
ਫ੍ਰੀ ਮਾਈਂਡ ਹੋ ਕੇ ਤੁਸੀਂ ਕਰ ਸਕਦੇ ਹੋ। ਤੇ ਬਰੀਡ ਦੀ ਗੱਲ ਕਰੀਏ ਕੁਲਦੀਪ ਵੀਰੇ, ਕਿਹੜੀ ਬਰੀਡ ਬੈਟਰ ਆਪਣੇ ਪੰਜਾਬ ਦੇ ਵਾਸਤੇ ਆਂਡੇ ਵਾਲੀ ਮੰਨ ਲਓ ਆਪਾਂ ਜੇ ਕਰਨਾ?
ਆਂਡੇ ਵਾਲੀਆਂ ਆਰ ਆਈ ਆਰ ਤੇ ਬਲੈਕ ਆਸਟਰਲੋਪ ਦੋਨੇ ਵਧੀਆ।
ਹੂੰ
ਬਲੈਕ ਆਸਟਰਲੋਪ ਇਹ ਬਾਰੇ ਹਜੇ ਨੌਲੇਜ ਹੈ ਨਹੀਂ ਲੋਕਾਂ ਨੂੰ ਜ਼ਿਆਦਾ।
ਹੂੰ
ਆਰ ਆਈ ਆਰ ਹਰੇਕ ਦੇ ਦਿਮਾਗ 'ਤੇ ਜਾਂ ਮੂੰਹ 'ਤੇ ਚੜ੍ਹੀ ਹੋਈ ਹੈ ਜ਼ੁਬਾਨ 'ਤੇ ਵੀ ਆਹ ਆਰ ਆਈ ਆਰ ਹੈ।
ਹੂੰ
ਪਿਓਰ ਕਿਤੋਂ ਨਹੀਂ ਮਿਲਦੀ ਪੰਜਾਬ 'ਚੋਂ, ਹਰਿਆਣੇ 'ਚੋਂ ਮਿਲ ਸਕਦੀ ਹੈ ਪਿਓਰ।
ਹੂੰ
ਆਰ ਆਈ ਆਰ ਯੂਨੀਵਰਸਿਟੀ ਕੋਲ ਹੈਗੀ ਹੈ, ਉਹਨਾਂ ਕੋਲ ਬਲੈਕ ਆਸਟਰਲੋਪ ਹੈ ਨਹੀਂ।
ਹੂੰ
ਜਾਂ ਕਿਸੇ ਬਾਹਰਲੇ ਖੇਤਰ 'ਚੋਂ ਮਿਲ ਸਕਦੀ ਹੈ, ਪੰਜਾਬ ਤੋਂ ਆਊਟ ਆਫ ਸਟੇਟ ਆਪਣੇ ਮਿਲ ਸਕਦੀ ਹੈ। ਪੰਜਾਬ 'ਚ ਨਾ ਕੋਈ ਬੰਦਾ ਇਹ ਆਖੇ ਮੈਨੂੰ ਪੰਜਾਬ 'ਚ ਪਿਓਰ ਮਿਲ ਜੂ, ਨਹੀਂ ਮਿਲਦੀ ਵੀਰੇ।
ਠੀਕ ਆ।
ਆਂਡੇ ਦੀ ਰੇਸ਼ੋ ਇਹਦੀ ਵੀਰੇ ਢਾਈ ਸੌ ਤੋਂ ਦੋ ਸੌ ਸੱਤਰ ਦੋ ਸੌ ਅੱਸੀ ਸਾਲ ਦੀ ਰੇਸ਼ੋ ਦੀ।
ਬਿਮਾਰੀਆਂ ਦੇ ਛੁੱਟੀ ਆ।
ਬਿਮਾਰੀਆਂ ਬਹੁਤ ਘੱਟ ਹੈ।
ਦੋਨਾਂ ਨੂੰ?
ਹਾਂ, ਘੱਟ ਲੱਗਦੀਆਂ ਪਰ ਬਹੁਤ ਘੱਟ ਹੈ, ਚਾਂਸ ਚਾਂਸ ਬਹੁਤ ਘੱਟ ਹੈ।
ਬਹੁਤ ਘੱਟ ਹੈ ਇਹਨਾਂ ਦੋਨਾਂ ਨੂੰ।
ਕਿਉਂ?
ਠੀਕ ਹੈ।
ਇਮਿਊਨਿਟੀ ਵਧੀਆ ਇਹਨਾਂ ਦੀ।
ਇਹ ਆਪਣੀ ਜਿਹੜੀ ਬਲੈਕ ਵਾਲੀ ਆ ਗਈ, ਇਹ ਬਲੈਕ ਆਸਟਰਲ ਆ ਗਈ,
ਇਹ ਬਲੈਕ ਸਲੋਵਾ, ਉਹ ਆਰ ਆਈ ਆਰ ਹੈਗੀ ਆ, ਪਿਓਰ ਨਹੀਂ ਹੈਗੀ।
ਹੂੰ, ਪਿਓਰ ਨਹੀਂ ਹੈਗੀ, ਮਿਕਸ।
ਹਾਂ, ਆਪਾਂ ਕਹਿ ਨਹੀਂ ਸਕਦੇ ਵੀਡੀਓ 'ਚ ਵੀ ਮੇਰੇ ਕੋਲ pure I R I R ਫਿਰਦਾ, ਪਿਓਰ ਨਹੀਂ ਹੈਗੀ,
ਠੀਕ ਹੈ। ਇੱਕ ਵੀਰੇ ਮੰਨ ਲਓ ਵੀਡੀਓ ਤੁਸੀਂ ਵੀ ਦੇਖਦੇ ਰਹਿੰਦੇ ਹੋ, ਜਿਹੜੀ ਕਹਿੰਦੇ ਵੀ ਆਰ ਆਈ ਆਰ ਆ, ਇਹ ਰੰਗ ਬਦਲਦੀ ਆ, ਕਿਹਾ ਜਾਂਦਾ ਵੀ ਯਾਰ ਇਹਦਾ ਰੰਗ ਉਵੇਂ ਦਾ ਹੋ ਜੂ, ਉਹ ਮੰਨ ਲਓ ਜੇ ਤੁਸੀਂ ਕਿਹਾਗਾ ਵੀ ਮਿਕਸ ਬਰੀਡ ਆ, ਉਹੀ ਚੀਜ਼ ਆ ਨਾ,
ਨਹੀਂ ਬਦਲਦੀ। ਹਾਂ ਹਾਂ, ਮਿਕਸ ਬਰੀਡ ਤਾਂ ਮਿਕਸ ਹੀ ਰਹੂ, ਨਹੀਂ ਬਦਲਦੀ। ਜਿਹੜੀ ਚੀਜ਼ ਜਿਵੇਂ ਰੰਗ ਕਰਨਾ ਉਹਨੇ ਉਵੇਂ ਹੀ ਕਰਨਾ।
ਜਿਵੇਂ ਸ਼ੁਰੂ ਚ ਰੰਗ ਕੱਢ ਲਿਆ।
ਹਾਂ, ਜਦੋਂ ਉਹਨੇ ਖੰਭ ਕੱਢ ਲਏ ਪੂਰੇ, ਜੋ ਉਹਦਾ ਕਲਰ ਆ ਗਿਆ, ਇਹ ਹੋ ਸਕਦਾ ਵੀ ਉੱਨੀ ਇੱਕੀ ਫਰਕ ਹੋ ਸਕਦਾ ਹੈ ਵੀ ਜੇ ਥੋੜਾ ਜਿਹਾ ਲਾਈਟ ਆ ਬੱਚਾ ਵੱਡਾ ਹੋ ਕੇ ਡਾਰਕ ਹੋ ਜੂ।
ਠੀਕ ਹੈ। ਹੂੰ ਹੂੰ ਉੱਨੀ ਇੱਕ ਫਰਕ ਪੈ ਸਕਦਾ।
ਇਹ ਨਹੀਂ ਹੋਊਗਾ ਵੀ ਜਮਾ ਹੁਣ ਬੱਗਾ ਫਿਰਦਾ, ਜਿਵੇਂ ਆਹ ਫਿਰਦਾ ਮੁਰਗਾ, ਵੀ ਇਹ ਹੁਣ ਇਦੋਂ ਬਾਅਦ ਡਾਰਕ ਹੋ ਜੂ, ਨਹੀਂ ਹੁੰਦਾ।
ਹੂੰ ਹੂੰ
ਇਹ ਇਹੋ ਜਿਹਾ ਤਾਂ ਇਹੋ ਜਿਹਾ ਹੀ ਰਹੂਗਾ।
ਠੀਕ ਹੈ। ਜਿਵੇਂ ਵੀਰੇ ਕੁਲਦੀਪ, ਮੰਨ ਲਓ ਆਪਾਂ ਇਹਦੇ ਵਿੱਚ ਕਿੰਨੇ ਮੁਰਗੇ ਜ਼ਰੂਰੀ ਹੈ? ਕਿਹਾ ਜਾਂਦਾ ਵੈਸੇ ਤਾਂ ਫੀਡ ਤੇ ਅੰਡਾ ਦੇ ਦਿੰਦਾ ਕਿ ਨਹੀਂ ਇਹਨਾਂ ਇਹ ਬਰੀਡਾਂ 'ਚ ਮੁਰਗੇ?
ਆਂਡੇ ਵਾਲਾ ਵੀ ਵਹਿਮ ਮੈਂ ਕੱਢ ਦਿੰਦਾ। ਮੈਂ ਕਈ ਵਾਰ ਕਹਿੰਦੇ ਫੀਡ ਵਾਲਾ ਆਂਡਾ ਯਾਰ, ਮੁਰਗੇ ਵਾਲਾ ਨਹੀਂ।
ਹੂੰ
ਮੁਰਗੀ ਦਾ ਆਂਡਾ ਦੇਣਾ, ਉਹਦਾ ਮੁਰਗੇ ਨਾਲ ਕੋਈ ਲਿੰਕ ਨਹੀਂ।
ਹੂੰ
ਉਹਨੇ ਮੁਰਗੀ ਦਾ ਆਂਡਾ ਸਰਕਲ ਹੈ, ਇਹ ਕੁਦਰਤੀ ਸਰਕਲ ਹੈ। ਤੁਸੀਂ ਉਹਨੂੰ ਫੀਡ ਪਾਓ, ਮੱਕੀ ਪਾਓ, ਕਣਕ ਪਾਓ, ਮੁਰਗਾ ਰੱਖੋ, ਮੁਰਗਾ ਨਾ ਰੱਖੋ, ਉਹਦੇ ਜਦੋਂ ਉਹਦਾ ਟਾਈਮ ਹੋ ਗਿਆ, ਉਹਦਾ ਅੰਦਰ ਉਹ ਬਣ ਗਈ ਲੈਣ ਆਂਡਿਆਂ ਦੀ, ਉਹਨੇ ਆਂਡੇ ਸ਼ੁਰੂ ਕਰ ਹੀ ਦੇਣੇ।
ਹੂੰ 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 ਹੂੰ
ਚਾਹੇ ਮੁਰਗਾ ਰੱਖੋ। ਜੇ ਤੁਸੀਂ ਬੱਚੇ ਕਢਾਉਣੇ ਫੇਰ ਮੁਰਗੇ ਜ਼ਰੂਰੀ ਹੈ, ਫੇਰ ਸੌ ਮਗਰ ਦਸ ਮੁਰਗੇ ਜ਼ਰੂਰੀ ਹੈ।
ਤੁਸੀਂ ਰੱਖ ਰਹੇ ਹੋ ਨਾਲ ਮੁਰਗਾ?
ਹਾਂ, ਮੁਰਗਾ ਫਿਰਦੇ ਮੇਰੇ ਕੋਲ
ਠੀਕ ਹੈ। ਆਟੋਮੈਟਿਕ ਹੀ ਸਿਸਟਮ ਮੰਨ ਲਓ ਬਿਨ ਕ੍ਰਾਸਿੰਗ ਤੋਂ ਬਣਦਾ ਇਹਨਾਂ ਦਾ।
ਬਿਨ ਕ੍ਰੋਸਿੰਗ ਤੋਂ। ਮੈਂ ਵੀ ਮੁਰਗੇ ਹੁਣ ਉਨਾ ਚਿਰ ਆ ਜਿੰਨਾ ਚਿਰ ਇਹ ਵਿਕਦੇ ਨਹੀਂ, ਐਵੇਂ ਝੂਠ ਮੈਂ ਨਾ ਮਾਰਾਂ।
ਠੀਕ ਹੈ। ਹੂੰ
ਮੁਰਗੇ ਮੈਂ ਹੁਣ ਕੱਢੂ ਸਾਰੇ ਜਿੰਨੇ ਫਿਰਦੇ ਆ ਚੋਂ, ਕੱਲੀਆਂ ਮੁਰਗੀਆਂ ਰੱਖੂੰ ਸਰਦੀ ਸਰਦੀ ਜਿੰਨਾ ਚਿਰ ਇਹ ਖਾਣਾ ਇਹ ਆਂਡਾ।
ਹੂੰ ਇਹ ਚੀਜ਼ ਕੁਲਦੀਪ ਕਲੀਅਰ ਕਰ ਦਈਏ, ਮੰਨ ਲਓ ਜੇ ਬਿਨ ਮੁਰਗੇ ਤੋਂ ਆਪਾਂ ਅੰਡਾ ਲਵਾਂਗੇ, ਉਹ ਮੰਨ ਲਓ ਹੈਚਰੀ ਜਾਂ ਵੈਸੇ ਉਹਦਾ ਉਹਦੇ 'ਚ ਬੱਚਾ ਨਹੀਂ ਬਣਦਾ।
ਬੱਚਾ ਨਹੀਂ ਨਿਕਲ, ਉਹ ਖਾਣ ਵਾਸਤੇ ਗੱਲ ਆ।
ਠੀਕ ਹੈ।
ਇਹ ਨਹੀਂ ਹੈਗਾ ਵੀ ਲੋਕ ਕਹਿੰਦੇ ਵੀ ਇਹ ਤਾਂ ਯਾਰ ਬਿਨਾਂ ਮੁਰਗੇ ਵਾਲਾ ਅੰਡਾ, ਇਹ 'ਚ ਤਾਕਤ ਘੱਟ ਹੈ।
ਹੂੰ
ਉਨੀ ਹੀ ਤਾਕਤ ਆ, ਉਹੀ ਗੁਣ ਰਹਿਣਗੇ, ਉਹੀ ਸਾਰਾ ਕੁਝ ਰਹੂਗਾ, ਬੱਚਾ ਨਹੀਂ ਬਣਦਾ।
ਹੂੰ ਵੀ ਪ੍ਰੋਪਰ ਉਹ 'ਚ ਬੱਚਾ ਨਹੀਂ ਬਣਦਾ, ਉਹ ਜੋ ਪ੍ਰੋਟੀਨ ਦੀ ਮਾਤਰਾ ਜੋ ਸਾਰਾ ਕੁਝ ਉਹ ਪ੍ਰੋਪਰ।
ਬਸ ਸਾਰਾ ਕੁਝ ਸੇਮ ਹੈ ਵੀਰੇ।
ਹੂੰ ਉਹ ਤਾਂ ਮੰਨ ਲਓ ਫੀਡ ਨੇ ਤੇ
ਇਹ ਸਭ ਤੋਂ ਵੱਡੀ ਗੁਣ ਗੁਣ ਗੁਣਵੰਤਾ ਉਹ 'ਚ ਇਹ ਹੈ ਬਿਨਾਂ ਮੁਰਗੇ 'ਚ, ਉਹਨੂੰ ਚਾਹੇ ਅੱਜ ਮੁਰਗੇ ਦੇ ਤਾਂ ਮਹੀਨੇ ਬਾਅਦ ਖਾ ਲਿਓ, ਉਹੋ ਜਿਹੀ ਰਹੂਗਾ।
ਹੂੰ ਪਲਦਾ ਨਹੀਂ ਜਿਵੇਂ ਆਪਾਂ ਕਹਿ ਸਕਦੇ ਹਾਂ।
ਹਾਂ, ਇਹ ਇਹ ਤੁਸੀਂ ਅੱਜ ਮੁਰਗੇ ਦੇ ਤਾਂ ਤੁਸੀਂ ਤਿੰਨ ਦਿਨਾਂ ਬਾਅਦ ਖਾ ਕੇ ਦਿਖਾਇਓ, ਬਲੱਡ ਬਣਨ ਲੱਗ ਜੂ ਵਿੱਚ ਉਹ।
ਠੀਕ ਆ, ਕਿਉਂਕਿ ਇਹ 'ਚ ਬੱਚਾ ਬਣਨਾ ਸਟਾਰਟ ਹੋ ਜਾਂਦਾ।
ਹਾਂ, ਬਲੱਡ ਚਾ ਬਣਨਾ ਸਟਾਰਟ ਹੋ ਗਿਆ।
ਇਹ ਇਹ ਦੋਸਤੋ ਕੁਦਰਤੀ ਚੀਜ਼ ਆ, ਮੈਂ ਵੀ ਬਾਈ ਤੋਂ ਪਹਿਲੀ ਵਾਰ ਸੁਣੀ ਹੈ ਤੇ ਬਹੁਤ ਵਧੀਆ ਇਹ ਚੀਜ਼ ਬਾਈ ਨੇ ਦੱਸੀ।
ਹਾਂ ਹਾਂ
ਤੇ ਹੋਰ ਕੁਲਦੀਪ ਆਪਾਂ ਕੋਈ ਜਾਣਕਾਰੀ ਮੰਨ ਲਓ ਨਵੇਂ ਮੁੰਡਿਆਂ ਨਾਲ ਸ਼ੇਅਰ ਕਰਨੀ ਹੋਵੇ ਹਨਾ, ਵੀ ਇਹ ਤਾਂ ਹੋ ਹੀ ਗਿਆ ਆਪਣਾ ਵੀ ਬੰਦਾ ਪ੍ਰੋਪਰ ਟ੍ਰੇਨਿੰਗ ਲਵੇ ਪ੍ਰੋਪਰ, ਜੇ ਕੋਈ ਫਾਰਮ ਵਿਜ਼ਿਟ ਕਰਾਉਂਦਾ ਫਾਰਮ ਵਿਜ਼ਿਟ ਕਰੇ।
ਹਾਂ ਹਜੇ ਕੋਈ ਕਰਾਉਂਦਾ? ਹਾਂ, ਮੈਂ ਮੈਂ ਆਪਦੇ ਉਹਦੀ ਰਿਕੁਐਸਟ ਕਰ ਸਕਦੇ ਹਾਂ, ਵੈਸੇ ਕਰਾਉਂਦਾ ਨਹੀਂ, ਮੈਂ ਵੀ ਨਹੀਂ ਕਰਾਉਂਦਾ।
ਹਾਂ, ਜੇ ਕਰਾਉਂਦਾ। ਹੂੰ ਹੂੰ
ਐਵੇਂ ਕਹਿੰਦਾ ਕਿਸੇ ਨੂੰ ਮੈਂ ਕਰਾਵਾਂ, ਨਹੀਂ, ਮੈਂ ਨਹੀਂ ਕਰਾਉਂਦਾ ਬਈ, ਕਿਉਂਕਿ ਉਹਦਾ ਕਾਰਨ ਇਹ ਹੈ, ਮੈਂ ਕਿਸੇ ਦੇ ਫਾਰਮ 'ਤੇ ਗਿਆ, ਅਗਲੇ ਦਾ ਦੋ ਹਜ਼ਾਰ ਬਰਡ ਹੈ, ਉਹਨੇ ਮੈਨੂੰ ਅੰਦਰ ਬਾੜ ਲਿਆ, ਮੈਂ ਕੀ ਤਾਂ ਆਪਦੇ ਫਾਰਮ ਤੋਂ ਬਿਮਾਰੀ ਲੈ ਕੇ ਗਿਆ ਹੋਵਾਂ।
ਠੀਕ ਆ। ਹੂੰ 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 ਹੂੰ
ਮੈਂ ਤਾਂ ਦੇਖ ਕੇ ਦਸ ਮਿੰਟਾਂ 'ਚ ਮੁੜਿਆ ਆਊਂ, ਉਹਦੇ ਮਗਰੋਂ ਸੌ ਮਰਨਗੇ, ਦੋ ਸੌ ਮਰਨਗੇ, ਮੈਂ ਤਾਂ ਨਹੀਂ ਜੇਬ 'ਚੋਂ ਖਰਚ ਦਿੰਦਾ।
ਉਹਨੂੰ ਤੁਹਾਡੇ ਦੀ ਟੈਨਸ਼ਨ ਖੜੀ ਹੋ ਗਈ।
ਉਹ ਤਾਂ ਅਗਲੇ ਦੇ ਮਰ ਗਏ, ਅਗਲੇ ਦਾ ਨੁਕਸਾਨ ਹੋ ਗਿਆ, ਅਗਲੇ ਨੂੰ ਟੈਨਸ਼ਨ।
ਹੂੰ
ਮੈਂ ਹੁਣ ਮੈਂ ਮੈਨੂੰ ਮੈਂ ਥੋੜ੍ਹੀ ਜੇਬ 'ਚੋਂ ਦੇ ਕੇ ਆਊਂ ਵੀ ਮੈਂ ਤੇਰੇ ਫਾਰਮ 'ਤੇ ਆਇਆ ਸੀ ਤੇ ਲੈ ਲਾ ਪੈਸੇ।
ਹੂੰ
ਇੱਕ ਮਿੰਟ ਦਾ ਗੁੱਸਾ ਲੱਗੂ ਬਈ, ਕਿਸੇ ਦਾ ਮੰਨਿਓ ਗੁੱਸਾ ਚਾਹੇ ਨਾ ਮੰਨਿਓ।
ਜਿਹੜਾ ਸਹੀ ਬੰਦਾ ਉਹ ਤੁਹਾਨੂੰ ਵੇਟ ਨਹੀਂ ਕਰਾਉਂਦਾ ਕੋਈ ਵੀ ਫਾਰਮ ਤੇ। ਮੈਂ ਬਥੇਰੇ ਮੁੜਿਆ, ਮੇਰੇ ਯਾਰ ਦੋਸਤ ਬਥੇਰੇ ਮੁੜਿਆ, ਰਿਸ਼ਤੇਦਾਰ ਬਥੇਰੇ ਮੁੜਿਆ, ਰਿਸ਼ਤੇਦਾਰਾਂ ਨਾਲ ਗਾਹਾਂ ਬੰਦੇ ਭੇਜੇ ਉਹ ਬਥੇਰੇ ਮੁੜਿਆ।
ਹੂੰ ਹੂੰ
ਮੈਂ ਕਹਿੰਦਾ ਵੀ ਨਾਰਾਜ਼ ਹੁੰਦੇ ਹੋ ਹੁਣ ਹੋ ਜਾਓ, ਬਿੰਦਕ ਨੂੰ ਹੋ ਜਾਓ, ਪਰ ਮੈਂ ਆਪਦਾ ਤੁਹਾਡੇ ਕਰਕੇ ਮੈਂ ਆਪਦਾ ਨੁਕਸਾਨ ਨਹੀਂ ਕਰ ਸਕਦਾ।
ਹੂੰ। ਲੈ ਵੀ ਦੋਸਤੋ, ਕੁਲਦੀਪ ਦੀਆਂ ਸੱਚੀਆਂ ਹੀ ਤੇ ਥੋੜ੍ਹੀਆਂ ਜਿਹੀਆਂ ਕਾਟੀਆਂ ਗੱਲਾਂ ਸੀਗੀਆਂ, ਪਰ ਜਾਣਕਾਰੀ ਕੁਲਦੀਪ ਦੀ ਵਧੀਆ ਲੱਗੀ।
ਹੂੰ
ਕੁਲਦੀਪ, ਆਪਾਂ ਪ੍ਰੋਵਾਈਡ ਕਰਾਉਣੇ ਆ ਜੇ ਕੋਈ ਬੰਦਾ ਆਪਣੇ ਨਾਲ ਜੁੜਦਾ ਜਾਂ ਤੁਹਾਡੇ ਚੈਨਲ ਨਾਲ ਜੁੜਦਾ, ਚੈਨਲ ਤੇ ਬੰਦਾ ਮੰਨ ਲਓ ਜਾਣਕਾਰੀ ਲੈ ਸਕਦਾ ਨਾ ਇਹਨਾਂ ਦੇ ਰਿਲੇਟਡ, ਪਰ ਵੀ ਇਕੱਲੀ YouTube ਦੀ ਜਾਂ ਸੋਸ਼ਲ ਮੀਡੀਆ ਦੀ ਜਾਣਕਾਰੀ ਕਰਕੇ ਤਾਂ ਫਾਰਮ ਸਟਾਰਟ ਹੁੰਦਾ ਨਹੀਂ, ਠੀਕ ਆ, ਕਿਉਂਕਿ ਤੁਹਾਨੂੰ ਪ੍ਰੋਪਰ ਤਾਂ ਪਛਾਣ ਹੀ ਨਹੀਂ ਆਉਣੀ, ਠੀਕ ਆ।
ਨਹੀਂ ਹੁੰਦਾ ਵੀਰੇ, ਕਰਿਓ ਵੀ ਨਾ ਕੋਈ। ਹਾਂ ਹਾਂ,
ਤੁਸੀਂ ਕੀ ਕੀ ਮੰਨ ਲਓ ਬੰਦੇ ਨੂੰ ਗਾਈਡ ਕਰ ਸਕਦੇ ਹੋ ਜਾਂ ਬੱਚਾ ਦਿੰਦੇ ਹੋ ਜਾਂ ਕੀ ਤੁਹਾਡਾ ਕੀ ਸਿਸਟਮ ਆ?
ਮੇਰਾ ਤਾਂ ਇਹ ਸਿਸਟਮ ਆ ਵੀਰੇ, ਜੇ ਤਾਂ ਕੋਈ ਬੰਦਾ ਕਰਨਾ ਚਾਹੁੰਦਾ ਆਪਣੇ ਨਾਲ ਵੀ ਬੱਚਾ ਮੈਥੋਂ ਲੈਣਾ, ਜਾਣਕਾਰੀ ਮੈਥੋਂ ਲੈਣੀ ਆ, ਉਹ ਉੱਦਾਂ ਵੀ ਕਰ ਲੈਂਦੇ ਹਾਂ ਆਪਾਂ ਉਹ।
ਹੂੰ ਹੂੰ ਹੂੰ
ਪਰ ਆਪਣੇ ਕੋਲ ਇਕੱਲਾ ਬੱਚਾ ਆਉਂਦਾ, ਨਾ ਆਪਾਂ ਮੁਰਗੀ ਵੇਚ ਕੇ, ਨਾ ਮੁਰਗਾ, ਨਾ ਉਦੋਂ ਵੱਡਾ ਬੱਚਾ, ਸਿਰਫ ਇੱਕ ਦਿਨ ਦਾ ਬੱਚਾ ਹੁੰਦਾ ਆਪਣੇ ਕੋਲ
ਇੱਕ ਦਿਨ ਦਾ ਬੱਚਾ ਤੁਸੀਂ ਅਗਲੇ ਨੂੰ ਪ੍ਰੋਵਾਈਡ ਕਰਵਾ ਦੋਗੇ, ਠੀਕ ਆ।
ਪ੍ਰੋਵਾਈਡ ਕਰਾਉਣੇ ਆ। ਉਹਦੇ ਨਾਲ ਆਪਾਂ ਜੇ ਉਹਨੇ ਟ੍ਰੇਨਿੰਗ ਜਾਣਕਾਰੀ ਲੈਣੀ ਹੈ ਮੁੱਢਲੀ ਤਾਂ ਆਪਾਂ ਦੇ ਸਕਦੇ ਹਾਂ।
ਹੂੰ ਉਹਦਾ ਤੁਹਾਡਾ ਕੋਈ ਚਾਰਜ ਜਾਂ ਕੀ ਸਿਸਟਮ?
ਉਹਦਾ ਜਿਹੜਾ ਆਪਣੇ ਥਰੂ ਚੱਲੂ ਉਹਦਾ ਕੋਈ ਚਾਰਜ ਨਹੀਂ।
ਹਾਂ।
ਜਿਹੜਾ ਕਿਤੋਂ ਹੋਰ ਬੱਚਾ ਲੈਂਦਾ, ਹੋਰ ਉਹ ਕਰਦਾ, ਉਹ ਵੀਰੇ ਮੇਰੇ ਹੀ ਚਾਰਜ ਹੈਗਾ।
ਹੂੰ
ਐਵੇਂ ਨਾ ਮੈਂ ਅੱਜ ਫ੍ਰੀ ਕਰਾਂ ਨਾ ਕੱਲ੍ਹ ਨੂੰ ਕਰਾਂ, ਲੋਕ ਭਾਵੇਂ ਗੁੱਸਾ ਕਰਨਾ ਇਹ ਚੀਜ਼ ਦਾ ਨਾ ਕਰਨਾ, ਕਿਉਂਕਿ ਜੇ ਤੁਸੀਂ ਪੈਸੇ ਕਿਸੇ ਹੋਰ ਨੂੰ ਵਟਾਉਣੇ ਆ ਤਾਂ ਜਾਣਕਾਰੀ ਵੀ ਅਗਲੇ ਤੋਂ ਲਓ।
ਹੂੰ ਕਿਉਂਕਿ ਇਹ ਜਾਣਕਾਰੀ ਵੀਰੇ ਪੈਸੇ ਦੇ ਕੇ ਲਈ ਜਾਓ ਨਾ ਕੁਲਦੀਪ, ਉਹ ਬੰਦਾ ਕੰਮ ਵੀ ਸਹੀ ਕਰੂਗਾ।
ਸਮਝਦਾ ਗੱਲ ਆਹੀ ਆਹੀ ਚੀਜ਼ ਹੈ, ਫ੍ਰੀ ਵਾਲੇ ਕਰਦੇ ਵੀ ਨਹੀਂ ਬਾਈ।
ਤੇ ਹੁਣ ਤੁਹਾਨੂੰ ਫੋਨ ਲਾ ਲਿਆ, ਤੁਹਾਨੂੰ ਦਸ ਮਿੰਟ ਫੋਨ ਲਾ ਕੇ ਤੁਹਾਡੇ ਦਸ ਮਿੰਟ ਤੁਹਾਡੇ ਵੇਸਟ ਕਰਤੇ ਨੇ, ਬੰਦਾ ਬਦੂ ਕਰੂ ਕਿ ਨਾ।
ਹਾਂ, ਦਸ ਮਿੰਟ ਕਰਦੇ ਨਹੀਂ ਵੀਰੇ, ਅੱਧਾ ਅੱਧਾ ਘੰਟਾ ਕੰਮ ਹੀ ਛੁਡਾ ਦਿੰਦੇ, ਅੱਧਾ ਘੰਟਾ ਆਏ ਆ ਬਾਈ, ਆਏ ਆ ਬਾਈ, ਆਏ ਆ, ਨਾ ਤਾਂ ਸਮਝਦੇ ਆ।
ਹਾਂ।
ਫਿਰ ਮੈਂ ਪੁੱਛਦਾ ਬਈ ਤੁਸੀਂ ਪਹਿਲਾਂ ਸਿੱਖਿਆ ਕੁਛ, ਮੈਨੂੰ ਮੈਨੂੰ ਵੀ ਫੇਰ ਹੀ ਸਮਝਾਊ ਮੈਂ ਤੁਹਾਨੂੰ, ਕਹਿੰਦਾ ਬਈ ਸਿੱਖਿਆ ਤਾਂ ਕਿਤੋਂ ਨਹੀਂ।
ਹੂੰ ਹੂੰ ਜਿਵੇਂ ਕਹਿੰਦੇ ਨਾ ਕੁਲਦੀਪ ਵੀ ਗਿ- ਗਿਆਨ ਵੰਡਣਾ ਚਾਹੀਦਾ, ਪੁੰਨ ਦਾ ਕੰਮ ਆ, ਪਰ ਗਿਆਨ ਜਿੰਨਾ ਕੁ ਕੁਲਦੀਪ ਵੰਡ ਸਕਦਾ ਸੋਸ਼ਲ ਮੀਡੀਆ ਤੇ ਵੰਡੀ ਜਾਂਦਾ ਹਨਾ।
ਹਾਂ, ਮੈਂ ਬਹੁਤ ਵੰਡਿਆ ਵੀਰੇ।
ਹਾਂ, ਜੇ ਆਪਾਂ ਫੋਨਾਂ ਤੇ ਗਿਆਨ ਦੇਣ ਲੱਗੇ, ਕਿਉਂਕਿ ਸਾਰੇ ਬੰਦੇ ਤਾਂ ਗੁਣ ਵੀ ਨਹੀਂ ਕਰਦੇ।
ਹਾਂ, ਫਿਰ ਮੈਂ ਇੱਕ ਹੋਰ ਵੀਡੀਓ ਪਾਈ ਸੀ, ਕਈ ਚੈਨਲਾਂ ਤੇ ਵੀ ਕਿਹਾ ਵੀ ਚੱਲ ਮੈਂ ਵੀ ਦੇ ਦੂੰ ਤੁਹਾਨੂੰ, ਜੇ ਕਈ ਮੇਰੇ ਵਰਗੇ ਭਰਾ ਵੀ ਹੁੰਦੇ ਯਾਰ, ਹੁਣ ਹਰੇਕ ਕੋਲੇ ਪੈਸਾ ਵੀ ਨਹੀਂ ਹੁੰਦਾ, ਵੀ WhatsApp ਕਰ ਲਿਆ ਕਰੋ ਮੈਨੂੰ, ਮੇਰੇ ਕੋਲ ਸ਼ਾਮ ਨੂੰ ਟਾਈਮ ਹੈ, ਮੇਰੇ ਕੋਲ ਦੁਪਹਿਰੇ ਟਾਈਮ ਹੈ, ਮੇਰੇ ਕੋਲ ਆਥਣੇ ਟਾਈਮ ਹੈ, ਕਦੋਂ ਤਾਂ ਬੰਦਾ WhatsApp check ਕਰਦਾ ਹੀ ਆ, ਮੈਂ ਤੁਹਾਨੂੰ ਜਾਣਕਾਰੀ ਦੇ ਦਿਆ ਕਰੂੰ, ਨਾ ਆ ਕੇ ਫੋਨ ਲਾਉਣਾ ਇੱਥੇ।
ਹੂੰ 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 ਹੂੰ
ਫਿਰ ਫੋਨ ਵੀਰੇ ਨਹੀਂ ਚੱਕਿਆ ਜਾਂਦਾ, ਇੰਨੇ ਫੋਨ ਹੁਣ ਮੈਨੂੰ ਪਤਾ ਹੀ ਨਹੀਂ ਕਿੰਨੇ ਕੁ ਫੋਨ ਆਏ, ਇੰਨੇ ਨੂੰ ਫੋਨ ਵੀ ਨਹੀਂ ਚੱਕਿਆ ਜਾਂਦਾ, ਇੰਨੇ ਨੂੰ ਜਾਣਕਾਰੀ ਵੀ ਨਹੀਂ ਦਿੱਤੀ ਜਾਂਦੀ, ਕਿਉਂ ਬੰਦਾ ਆਪ ਹੀ ਦਿਮਾਗ ਪਜਲ ਹੋ ਜਾਂਦਾ ਬੰਦੇ ਦਾ। ਇਹ ਚੀਜ਼ ਹੈ।
ਸਹੀ ਗੱਲ, ਕਿਹਦਾ ਕਿਹਦਾ ਬੰਦਾ ਰਿਪਲਾਈ ਕਰੇ।
ਹਾਂ ਹਾਂ
ਬਾਕੀ ਕੁਲਦੀਪ ਜੇ ਫਿਰ ਇਹਦੇ 'ਚ ਵੀ ਕੋਈ ਗੱਲ ਨਹੀਂ, ਚਲੋ ਮੰਨ ਲਓ ਵੀ ਤੁਹਾਡਾ ਰੇਟ ਦੋ ਰੁਪਏ ਵੱਧ ਹੋਊਗਾ, ਠੀਕ ਆ, ਉੱਥੇ ਤੇ ਫਿਰ ਜਾਣਕਾਰੀ ਬੰਦੇ ਨੂੰ ਫ੍ਰੀ ਦਿਓਗੇ।
ਹਾਂ, ਪੂਰੀ ਵੀਰੇ ਪੂਰੀ।
ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਬੰਦਾ ਮੁੜ ਕੇ ਫੋਨ ਨਹੀਂ ਚੱਕਦਾ, ਠੀਕ ਆ, ਆਪਾਂ ਜੇ ਕੋਈ ਤੁਹਾਡੇ ਨਾਲ ਜੁੜਦਾ ਫਿਰ ਇਹ ਗੱਲ ਵੀ ਨਾ ਹੋਵੇ ਕੁਲਦੀਪ ਹਨਾ ਵੀ ਤੁਸੀਂ ਅਗਲੇ ਨੂੰ ਵਰਡ ਦੇਤਾ, ਠੀਕ ਆ, ਮੁੜ ਕੇ ਤੁਸੀਂ ਵੀ ਅਗਲੇ ਦਾ ਫੋਨ ਨਾ ਚੱਕੋ।
ਹਾਂ ਹਾਂ ਹਾਂ, ਮੈਂ ਤਾਂ ਵੀਰੇ ਬਰਡ ਵੇਚਿਆ, ਮੈਂ ਭੇਜ ਵੀ ਦਊਂ ਤੁਹਾਨੂੰ ਜਿੰਨਾ ਮੈਂ ਵੇਚਿਆ।
ਹੂੰ ਹੂੰ
ਅੱਜ ਵੀ ਪੁੱਛ ਲਿਆ ਜਾ ਕੇ ਵੀ ਕੁਲਦੀਪ ਫੋਨ ਚੱਕਦਾ ਕਿ ਨਹੀਂ ਚੱਕਦਾ।
ਠੀਕ ਆ,
ਮੈਂ ਤਾਂ ਉਹਨਾਂ ਦੇ ਫੋਨ ਵੀ ਚੱਕ ਲੈਂਦਾ ਜਿਨ੍ਹਾਂ ਦੇ ਮੈਥੋਂ ਬਰਡ ਗਏ ਨੇ।
ਜਿਹਦੇ ਗਏ ਨਹੀਂ ਪਰ।
ਹਾਂ, ਮੈਂ ਉਹਨਾਂ ਨੂੰ ਵੀ ਜਾਣਕਾਰੀ ਇੱਕ ਟਾਈਮ ਦੇ ਦਿੰਦਾ, ਪਰ ਮੈਂ ਜ਼ਿਆਦਾ ਨਹੀਂ ਦਿੰਦਾ, ਦੇ ਦਿੰਦਾ ਕੇਰਾ ਉਹਨਾਂ ਦਾ ਮਸਲਾ ਹੱਲ ਕਰ ਦਿੰਦਾ।
ਹੂੰ
ਫਿਰ ਮੈਂ ਉਹਨੂੰ ਕਹਿਣਾ, ਮੈਂ ਰੁੱਖੇ ਹੋ ਕੇ ਕਹਿ ਦਿੰਦਾ ਵੀਰੇ, ਮੈਂ ਕਹਿੰਦਾ ਵੀ ਜਿਹਨੂੰ ਪੈਸੇ ਵਟਾਏ ਉਹਦੇ ਕੋਲ ਜਾ, ਸਿੱਧੀ ਜਿਹੀ ਗੱਲ ਆਪਣੇ।
ਹੂੰ ਜਿਵੇਂ ਕੁਲਦੀਪ ਆਪਾਂ ਸ਼ੁਰੂ 'ਚ ਬਿਮਾਰੀਆਂ ਦੀ ਗੱਲ ਕਰੀ ਸੀਗੀ ਨਾ, ਤੇ ਪੋਲਟਰੀ ਫਾਰਮ ਦੇ ਵਿੱਚ ਡਾਕਟਰ ਦੀ ਵਿਜ਼ਿਟ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਕਿ ਨਹੀਂ ਲੋੜ ਨਹੀਂ ਪੈਂਦੀ?
ਹਾਂ ਵੱਡੇ ਫਾਰਮਾਂ 'ਚ ਰੱਖਦੀ ਹੈ ਵੀਰੇ, ਜੇ ਤੁਹਾਡੇ ਕੋਲ ਟ੍ਰੇਨਿੰਗ ਹੈ।
ਠੀਕ ਹੈ। ਹੂੰ।
ਤੁਸੀਂ ਅਸਲ ਤਾਂ ਵੀਰੇ ਮੈਨੇਜਮੈਂਟ ਆ ਯਾਰ ਇਹਦੇ 'ਚ, ਮੈਨੇਜਮੈਂਟ ਸਹੀ ਹੈ ਤੁਹਾਡੀ, ਡਾਕਟਰ ਜ਼ੀਰੋ ਹੈ ਇਹ 'ਚ, ਇਹ ਕੰਮ ਹੀ ਇਹੋ ਜਿਹਾ 'ਚ ਜ਼ੀਰੋ ਹੈ।
ਮੈਨੇਜਮੈਂਟ। ਹੂੰ
ਜੇ ਤੁਸੀਂ ਮੈਨੇਜਮੈਂਟ ਸਹੀ ਹੈ, ਜੇ ਤੁਹਾਡੀ ਮੈਨੇਜਮੈਂਟ ਨਹੀਂ ਸਹੀ ਵੀਰੇ, ਫਿਰ ਹੰਡਰਡ ਪਰਸੈਂਟ ਡਾਕਟਰ ਹੀ ਡਾਕਟਰ ਹੈ ਇਹ 'ਚ। ਭਾਈ ਚੱਲੋ ਦਵਾਈਆਂ ਦੇ ਖਰਚੇ ਮੂਹਰੇ ਜਾਈ ਜਾਣਗੇ ਤੁਹਾਡੇ ਉਹਦੇ।
ਹੂੰ।
ਹਾਂ, ਮੈਨੇਜਮੈਂਟ ਸਹੀ ਹੋਣੀ ਚਾਹੀਦੀ ਹੈ।
ਲੈ ਵੀ ਦੋਸਤੋ, ਤੁਹਾਨੂੰ ਸਾਰੀਆਂ ਗੱਲਾਂ ਬਾਈ ਨੇ ਤਕਰੀਬਨ ਤਕਰੀਬਨ ਕਲੀਅਰ ਕਰਤੀਆਂ।
ਹਾਂ
ਮੰਨ ਲਓ ਵੀਡੀਓ ਦੇਖ ਕੇ ਜੇ ਤੁਸੀਂ ਫਾਰਮ ਕਰਨਾ ਚਾਹੁੰਦੇ ਹੋ, ਪ੍ਰੋਪਰ ਇਹ ਚੀਜ਼ ਦਾ ਥੰਮ ਇਹ ਆ, ਤੁਸੀਂ ਪ੍ਰੋਪਰ ਟ੍ਰੇਨਿੰਗ ਲਓ, ਠੀਕ ਆ।
ਬਿਲਕੁਲ,
ਤੁਹਾਡੇ ਮੰਨ ਲਓ ਫਿਰ ਡੈਥ ਕੇਸ ਘਟ ਜਾਣੇ, ਘਟ ਹੋਣਗੇ ਤਾਂ ਹੈਗੇ, ਪਰ ਤੁਹਾਨੂੰ ਪਤਾ ਲੱਗ ਜਾਊ ਵੀ ਆਹ ਬਿਮਾਰੀ ਹੈ। ਜੇ ਤੁਹਾਨੂੰ ਬਿਮਾਰੀ ਦਾ ਪਤਾ ਹੋਊ, ਤੁਸੀਂ ਕੁਲਦੀਪ ਵਰਗੇ ਵੀਰ ਤੋਂ ਜਾਂ ਕਿਸੇ ਵੀ ਡਾਕਟਰ ਤੋਂ ਜਾਣਕਾਰੀ ਫੇਰ ਹੀ ਤੁਸੀਂ ਲੈ ਸਕਦੇ ਹੋ।
ਜਾਣਕਾਰੀ ਫੇਰ ਹੀ ਲੈ ਸਕਦੇ ਹਾਂ, ਜੇ ਆਪਾਂ ਨੂੰ ਆਪ ਨੂੰ ਪਤਾ ਫੇਰ ਹੀ ਗਾਂਹ ਪੁੱਛ ਸਕਦੇ ਆਪਾਂ।
ਇੱਕ ਕੁਲਦੀਪ, ਆਪਾਂ ਸ਼ੁਰੂ 'ਚ ਆਪਾਂ ਦੱਸਿਆ ਸੀ ਵੀ ਇਹਦੀ ਚੰਗੀ ਇਨਕਮ ਆ, ਹਨਾ।
ਹੂੰ
ਜੇ ਆਪਾਂ ਇੱਕ ਮੰਨ ਲਓ ਗੱਲ ਕਰੀਏ ਜਿਹੜੇ ਹੁੰਦੇ ਕੰਟਰੈਕਟ ਦੇ ਫਾਰਮ, ਜੋ ਬਲੈਲਰ ਦੇ ਫਾਰਮ ਹੁੰਦੇ ਆ, ਉਹ ਚੀਜ਼ ਨੂੰ ਤੁਸੀਂ ਕਿੱਥੇ ਮਾਇਨੇ ਰੱਖਦੇ ਹੋ?
ਹੂੰ ਬਰੈਲਰ, ਹਾਂ
ਜਿਵੇਂ ਕਹਿੰਦੇ ਵੀ ਉਹ ਹਜ਼ਾਰ ਵੜਦਾ ਜਾਂ ਦੋ ਹਜ਼ਾਰ ਵੜਦਾ, ਉਹ ਕਹਿੰਦੇ ਵੀ ਇੰਨੇ ਕੁ ਪੈਸੇ ਨੂੰ ਦੋ ਦਿੰਦੇ ਆ, ਤੁਹਾਡੀ ਇਕੱਲੀ ਸਾਂਭ ਦੇਖ ਰੇਖ ਹੁੰਦੀ ਆ, ਮੈਡੀਸਨ ਪਾਣੀ ਵਗੈਰਾ, ਪਾਣੀ ਹੁੰਦਾ, ਮੈਡੀਸਨ ਤੇ ਡਾਕਟਰ ਉਹਨਾਂ ਦਾ ਹੁੰਦਾ।
ਹੂੰ ਹਾਂ,
ਉਹ ਵੀ ਕਿਤੇ ਨਾ ਕਿਤੇ ਸਹੀ ਚੀਜ਼ ਹੈ ਜੇ ਬੰਦੇ ਨੇ ਸਿੱਖਣਾ ਹੋਵੇ।
ਇਹ ਦੋ ਚੀਜ਼ਾਂ ਨੇ ਵੀਰੇ। ਜਿਵੇਂ ਇੱਕ ਗੇਮ ਚੱਲਦੀ ਹੁੰਦੀ ਹੈ ਪਬਜੀ, ਸਭ ਸਭ ਨੇ ਖੇਡੀ ਹੈ।
ਹੂੰ ਹੂੰ ਹੂੰ
ਇੱਕ ਹੁੰਦਾ ਰੈੱਡ ਜ਼ੋਨ, ਇੱਕ ਹੁੰਦਾ ਸੇਫ ਜ਼ੋਨ।
Safe zone.
Zone ਜਿਹੜਾ ਕੰਟਰੈਕਟ ਫਾਰਮਿੰਗ ਆ ਉਹ ਸੇਫ ਜ਼ੋਨ ਹੈ, ਇਹ ਜਿਹੜਾ ਹੈਗਾ ਇਹ ਰੈੱਡ ਜ਼ੋਨ ਹੈ।
ਹੂੰ। ਠੀਕ ਹੈ। ਹੂੰ
ਹੁਣ ਦੋਨਾਂ 'ਚ ਫਰਕ ਕੀ ਹੈ? ਸੇਫ ਜ਼ੋਨ ਤੁਸੀਂ ਸੇਫ ਹੋ, ਤੁਹਾਡੀ ਇਨਕਮ ਵੀ ਸੇਫ ਹੀ ਹੈ, ਉਦੋਂ ਤੁਸੀਂ ਵਧਾ ਨਹੀਂ ਸਕਦੇ।
ਹੂੰ ਸਹੀ ਹੈ।
ਜੇ ਤੁਹਾਡੇ ਨਾਲ ਪੰਜਾਹ ਹਜ਼ਾਰ ਮਹੀਨਾ ਕਰ ਲਿਆ, ਪੰਜਾਹ ਹਜ਼ਾਰ ਹੀ ਕਮਾਓਗੇ ਤੁਸੀਂ।
ਹੂੰ
ਇਹ ਜੇ ਤੁਸੀਂ ਅੱਜ ਦਸ ਕਮਾਉਂਦੇ ਹੋ, ਕੱਲ੍ਹ ਨੂੰ ਵੀਹ ਕਮਾਓਗੇ। ਜੇ ਤੁਹਾਡਾ ਵਧੀਆ ਚੱਲ ਗਿਆ ਲੱਖ ਵੀ ਕਮਾਓਗੇ ਤਾਂ ਦੋ ਲੱਖ ਵੀ ਮਹੀਨਾ ਕਮਾਓਗੇ।
ਹੂੰ। ਕੁਲਦੀਪ, ਕਿਤੇ ਨਾ ਕਿਤੇ ਨਵੇਂ ਬੰਦਿਆਂ ਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਉਹ ਤੇ ਸਿੱਖ ਤਾਂ ਸਕਦੇ ਨੇ ਨਾ ਬੰਦੇ, ਮੰਨ ਲਓ ਥੋੜ੍ਹੇ ਜਿਵੇਂ ਫਾਰਮ ਫਾਰਮ ਹੂੰ ਨਹੀਂ ਸਿੱਖਿਆ ਠੀਕ ਆ।
ਦੇਸੀ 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 ਤੋਂ ਬਲੈਲਰ ਨਹੀਂ ਸਿੱਖਿਆ ਜਾਂਦਾ, ਬਲੈਲਰ ਤੋਂ ਦੇਸੀ ਨਹੀਂ ਸਿੱਖਿਆ ਜਾਂਦਾ, ਕਿਉਂਕਿ ਦੋਨਾਂ ਦੇ ਅਲੱਗ-ਅਲੱਗ ਇੱਕ ਸਿੱਕੇ ਦੋ ਪਹਿਲੂ ਨੇ ਦੋਨੇ।
ਹੂੰ
ਇਹ ਨਹੀਂ ਕੋਈ ਕਹਿ ਸਕਦਾ ਵੀ ਮੈਂ ਬਲੈਲਰ ਪਾਲਦਾ ਹੁੰਦਾ ਤੇ ਅੱਜ ਮੈਂ ਦੇਸੀ ਪਾਲ ਲੂੰ, ਜਾਂ ਮੈਂ ਮੈਂ ਆਖਾਂ ਮੈਂ ਦੇਸੀ ਪਾਲੀ ਜਾਂਦਾ, ਮੈਂ ਬਲੈਲਰ ਪਾਲ ਨੂੰ ਨਹੀਂ ਪਾਲ ਸਕਦਾ। ਬਹੁਤ ਫਰਕ ਹੈ ਦੋਨਾਂ ਹੀ ਫੀਡਾਂ 'ਚ ਫਰਕ ਹੈ, ਦੋਨਾਂ ਦੀਆਂ ਲਗਭਗ ਦਵਾਈਆਂ 'ਚ ਫਰਕ ਹੈ ਤੇ ਦੋਨਾਂ ਦੀ ਸਾਂਭ ਸੰਭਾਲ 'ਚ ਫਰਕ।
ਹੂੰ ਜਿਹੜੇ ਜਿਹੜੇ ਕੁਲਦੀਪ ਉੱਧਰ ਬੰਦੇ ਜੁੜਦੇ ਹੈਗੇ, ਉਹ ਕਿਤੇ ਨਾ ਕਿਤੇ ਟੈਨਸ਼ਨ ਫ੍ਰੀ ਹੋ ਫ੍ਰੀ ਹੋ ਕੇ ਆਪਦੀ ਇਨਕਮ ਦਾ ਸ਼ੇਅਰ ਕਰ ਸਕਦੇ ਆ, ਜਿਵੇਂ ਪੰਜਾਹ ਹਜ਼ਾਰ ਜਾਂ ਸੱਠ ਉਹਨਾਂ ਨੂੰ ਬਚੂਗਾ, ਠੀਕ ਆ। ਉਹਨਾਂ ਨੂੰ ਟੈਨਸ਼ਨ ਨਹੀਂ ਰਹਿੰਦੀ ਯਾਰ ਮੇਰੇ ਬਾਅਦ ਐਂ ਨਾ ਹੋ ਜਾਣਾ, ਠੀਕ ਆ। ਉਹਨਾਂ ਨੂੰ ਇਕੱਲੀ ਮੈਨੇਜਮੈਂਟ ਹੀ ਦੇਣੀ ਪੈਂਦੀ ਆ।
ਉਹ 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 ਸਿਰਫ ਐਂ ਲਾ ਲਓ ਜੋਬ ਆਪਣੀ, ਆਪਾਂ ਮੈਂ ਜਗ੍ਹਾ ਦੇਤੀ ਕਿਸੇ ਨੂੰ, ਮੈਨੂੰ ਮੈਨੂੰ ਉਹਨਾਂ ਨੇ ਜੋਬ 'ਤੇ ਰੱਖ ਲਿਆ ਵੀ ਤੈਨੂੰ ਅਸੀਂ ਇੰਨੇ ਰੁਪਈਆਂ 'ਤੇ ਇਨ ਵਿੱਚੋਂ ਇੰਨੇ ਰੁਪਈਆਂ ਤੈਨੂੰ ਜੋਬ 'ਤੇ ਰੱਖ, ਜਿਵੇਂ ਮੈਂ ਇੱਥੇ ਬੰਦਾ ਰੱਖ ਲਾ ਵੀ ਤੈਨੂੰ ਮੈਂ ਵਿੱਚੋਂ ਇੰਨੇ ਰੁਪਈਏ ਦਿਆ ਕਰੂੰ ਯਾਰ ਆਂਡਿਆਂ ਦੇ ਵਿੱਚੋਂ, ਜੇ ਮੇਰੇ ਫਾਰਮ 'ਤੇ ਕੰਮ ਕਰਨਾ, ਮੇਰੇ ਆਂਡੇ ਵੇਚਣੇ ਆ ਤੂੰ, ਮੈਂ ਤੈਨੂੰ ਉਹ ਚੀਜ਼ ਆ ਉਹ ਜੋਬ ਆਪਣੀ, ਆਪਾਂ ਨੂੰ ਜਗ੍ਹਾ ਦਿੱਤੀ ਜੋਬ ਆ।
ਹੂੰ ਜਗ੍ਹਾ ਦੇਤੀ, ਮੰਨ ਲਓ ਉਹਦਾ ਰੈਂਟ ਮੰਨ ਲਓ। ਹੂੰ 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 ਉਹ ਚੀਜ਼
ਰਿਸਕ ਇਹ ਵੀ ਨਹੀਂ, ਰਿਸਕ ਸਿਰਫ ਪੰਜ ਪੰਜ ਪਰਸੈਂਟ ਕੰਪਨੀ ਦਾ ਹੁੰਦਾ ਵੀਰੇ, ਇਹ ਤੋਂ ਬਾਅਦ ਰਿਸਕ ਬੰਦੇ ਦਾ ਹੁੰਦਾ।
ਠੀਕ ਆ।
ਇਹ ਭੁਲੇਖਾ ਨਾ ਰੱਖੇ ਕੋਈ ਵੀ, ਰਿਸਕ ਉਹ 'ਚ ਜ਼ੀਰੋ ਆ।
ਹੂੰ ਵੀ ਮੰਨ ਲਓ ਤੁਹਾਡਾ
ਉਦੋਂ ਵੱਧ ਮਰਦੇ ਆ ਤੁਹਾਡੇ, ਤੁਹਾਡਾ ਰਿਸਕ ਆ, ਉਹ ਕੰਪਨੀ ਨਹੀਂ। ਕੰਪਨੀ ਸਿਰਫ ਪੰਜ ਤੋਂ ਸੱਤ, ਕੋਈ ਚੰਗੀਆਂ ਕੰਪਨੀਆਂ ਦਸ ਪਰਸੈਂਟ ਤੱਕ ਲੈ ਜਾਂਦੇ ਕੋਈ, ਪਰ ਨਹੀਂ, ਪੰਜ ਪੰਜ ਛੇ ਪਰਸੈਂਟ ਰਿਸਕ ਕੰਪਨੀ ਆਪਦੇ ਸਿਰ ਲੈਂਦੀ ਹੈ, ਨਹੀਂ ਸਾਰਾ ਬੰਦੇ ਸਿਰ ਹੀ ਹੈ।
ਠੀਕ ਆ। ਹੂੰ ਤੁਹਾਡੇ ਹਿਸਾਬ ਨਾਲ ਕੁਲਦੀਪ ਉੱਧਰ ਕਿੰਨੇ ਕੁ ਪੈਸੇ ਮੰਥਲੀ ਆਪਾਂ ਕਮਾ ਸਕਦੇ ਹਾਂ? ਫਰਕ ਹੈ ਬਰਡ ਦਾ ਸਿਸਟਮ ਦਾ ਉੱਧਰ ਵੀ?
ਉਹ 'ਚ ਜਿਹੜੀ ਤਾਂ ਏਸੀ ਫਾਰਮ ਨੇ ਦਸ ਤੋਂ ਗਿਆਰਾਂ ਰੁਪਏ ਪ੍ਰਤੀ ਕਿੱਲੋ ਦਿੰਦੀ ਆ ਕੰਪਨੀ, ਜਿਹੜੇ ਨਾਨ ਏਸੀ ਨੇ ਸੱਤ ਅੱਠ ਰੁਪਏ ਪ੍ਰਤੀ ਕਿੱਲੋ ਕੰਪਨੀ ਦਿੰਦੀ ਹੈ।
ਹੂੰ
ਦੋ ਕਿੱਲੋ ਦਾ ਬਰਡ ਹੈ, ਹਜ਼ਾਰ ਬਰਡ ਹੈ, ਤਾਂ ਐਂ ਲਾ ਲਓ ਵੀ ਪੰਜਾਹ ਕੁ ਹਜ਼ਾਰ, ਚਾਲੀ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਤੁਹਾਨੂੰ ਇਨਕਮ ਆਊ।
ਠੀਕ ਹੈ।
ਉਹਦੇ ਵਿੱਚੋਂ ਕੋਈ ਖਰਚੇ ਕੱਢ ਦਿਓਗੇ, ਪੱਚੀ ਤੀਹ ਪੱਚੀ ਹਜ਼ਾਰ ਵੀਹ ਹਜ਼ਾਰ ਤੁਹਾਡੇ ਹੱਥ 'ਚ ਆਊਗਾ। ਦੋ ਹਜ਼ਾਰ ਬਰਡ ਵਾਂਗ, ਹਜ਼ਾਰ ਦੋ
ਦੋ ਹਜ਼ਾਰ ਬਰਡ ਵਾਸਤੇ ਵੀਰੇ ਉਹਦੇ 'ਚ ਕਿੰਨਾ ਥਾਂ ਚਾਹੀਦਾ ਹੁੰਦਾ ਆਪਾਂ ਨੂੰ, ਕਿੰਨੇ ਕੁ ਦੋ ਹਜ਼ਾਰ ਸਕੁਅਰ ਫੁੱਟ।
ਦੋ ਹਜ਼ਾਰ ਫੁੱਟ ਸਕੁਏਅਰ ਫੁੱਟ, ਇੱਕ ਇੱਕ ਨੂੰ ਇੱਕ ਸਕੁਏਅਰ ਫੁੱਟ ਚਾਹੀਦਾ।
ਠੀਕ ਹੈ ਕੁਲਦੀਪ ਵੀਰੇ, ਵੀ ਜਾਣਕਾਰੀ ਬਹੁਤ ਵਧੀਆ ਦਿੱਤੀ। ਤਾਂ ਵੀਡੀਓ ਨੂੰ ਸਾਰਿਆਂ ਨੂੰ ਦੇਖ ਕੇ ਦੋਸਤੋ ਕਮੈਂਟ ਕਰਕੇ ਦੱਸੋ ਕੁਲਦੀਪ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ। ਜਾਂਦੇ ਜਾਂਦੇ ਕੁਲਦੀਪ ਇੱਕ ਆਪਾਂ ਸਵਾਲ ਰਹਿ ਗਿਆ ਸੀਗਾ, ਠੀਕ ਹੈ, ਕਿਹੜੀ ਫੀਡ ਤੋਂ ਆਪਾਂ ਬੱਚੇ ਤੋਂ ਸ਼ੁਰੂ ਕਰ ਸਕਦੇ ਹਾਂ ਤੇ ਐਂਡ ਤੱਕ ਕਿਹੜੀ ਫੀਡ ਇਹਦੀ ਚੱਲਦੀ ਹੈ ਤੇ ਕੀ ਰੇਟ ਜੇ ਪੈਂਦੀ ਹੈ ਤਕਰੀਬਨ ਉਹ
ਹਾਂਜੀ, ਫੀਡਾਂ 'ਚ
ਸ਼ੁਰੂ ਚ ਲਾ ਲਈਏ ਮੰਨ ਲਓ ਜਦੋਂ।
ਵੈਸੇ ਤਾਂ ਚੱਲਦੀਆਂ ਮੇਨ ਤਾਂ ਤਿੰਨ ਚੱਲਦੀਆਂ, ਕਈ ਚਾਰ ਵੀ ਪਾ ਲੈਂਦੇ, ਕਈ ਪੰਜ ਵੀ ਪਾ ਲੈਂਦੇ।
ਹੂੰ
ਪੰਜ ਕਿਹੜੀਆਂ ਪਾ ਲੈਂਦੇ ਆ?
ਹੂੰ
ਪ੍ਰੀ ਸਟਾਰਟਰ ਪਾ ਲੈਂਦੇ ਆ ਕਈ ਵੀਰ, ਮੈਂ ਨਹੀਂ ਰეკਮੈਂਡ ਕਰਦਾ।
ਹੂੰ ਕੁਲਦੀਪ ਕਿਹੜੀ ਕਿਹੜੀ ਤੋਂ ਸ਼ੁਰੂ ਕਰਦਾ?
ਸਟਾਰਟਰ ਸਟਾਰਟਰ ਪਾਓ ਪਹਿ ਪਹਿਲਾਂ ਇੱਕ ਮਹੀਨਾ, ਜੇ ਤੁਹਾਡੀ ਜੇਬ ਪਾਰ ਚੱਲਦੀ ਦੋ ਮਹੀਨੇ ਪਾਓ, ਜੇ ਜੇਬ ਨਹੀਂ ਪਾਰ, ਕਿਉਂਕਿ ਉਹ ਮਹਿੰਗੀ ਹੁੰਦੀ ਹੈ ਬਾਕੀਆਂ ਫੀਡਾਂ ਨਾਲੋਂ, ਉਹ ਤਕਰੀਬਨ ਤਕਰੀਬਨ ਉੱਨੀ ਸੌ ਦੇ ਕਰੀਬ ਕਰੀਬ ਗੱਟਾ ਜਾਂਦਾ ਉਹਦਾ।
ਸਟਾਰਟਰ ਫੀਡ ਤੋਂ। ਕਿੰਨਾ ਟਾਈਮ? ਇੱਕ ਮਹੀਨਾ ਸਟਾਰਟਰ। ਹੂੰ ਹੂੰ ਹੂੰ
ਜੇ ਪਾਰ ਚੱਲਦੇ ਦੋ ਮਹੀਨੇ ਪਾਓ ਨੇ ਇੱਕ ਮਹੀਨੇ ਪਾਓ, ਉਦੋਂ ਬਾਅਦ ਗਰੋਵਰ ਸ਼ੁਰੂ ਕਰੋ। ਜਦੋਂ ਤੱਕ ਬਰਡ ਚਾਰ ਮਹੀਨਿਆਂ ਦਾ ਨਹੀਂ ਹੁੰਦਾ, ਲਗਭਗ ਤਿੰਨ ਮਹੀਨੇ ਗਰੋਵਰ ਪਊਗੀ।
ਹੂੰ
ਗਰੋਵਰ ਤੋਂ ਬਾਅਦ ਪ੍ਰੀ ਲੇਅਰ ਆਉਂਦੀ ਹੈ ਇੱਕ, ਪ੍ਰੀ ਲੇਅਰ, ਉਹ ਲੇਅਰ ਵੀ ਇਹਨੂੰ ਆਂਡੇ ਲਈ ਤਿਆਰ ਕਰਨਾ, ਇਹਦੇ ਅੰਦਰੋਂ ਸਿਸਟਮ ਨੂੰ, ਔਰਗਨ ਨੂੰ ਤਿਆਰ ਕਰਨਾ ਵੀ ਤੂੰ ਆਂਡਾ ਦੇਣ ਲੱਗਣਾ ਹੁਣ।
ਪ੍ਰੀ ਲੇਅਰ। ਹੂੰ ਠੀਕ ਹੈ। ਹੂੰ
ਉਹ ਪ੍ਰੀ ਲੇਅਰ ਪਾਓ, ਉਹ ਪੰਦਰਾਂ ਦਿਨ ਪਾਓ, ਵੀਹ ਦਿਨ ਪਾਓ, ਜਿੱਦੇ ਆਂਡਾ ਸ਼ੁਰੂ ਕਰਤਾ ਉਹਦੇ ਬੰਦ ਕਰ ਦਿਓ ਉਹਨੂੰ।
ਚਾਰ ਕੁ ਮਹੀਨੇ ਤੱਕ, ਸਾਢੇ ਚਾਰ ਤੱਕ ਪਾ ਲਓ।
ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਪਾ ਲਓ, ਉਦੋਂ ਤੱਕ ਪਾ ਲਓ ਜਦੋਂ ਤੱਕ ਤੁਹਾਨੂੰ ਆਂਡਾ ਦੇਣਾ ਸ਼ੁਰੂ ਨਹੀਂ ਕਰ ਦਿੰਦੀ ਮੁਰਗੀ।
ਹੂੰ
ਅਤੇ ਉਦੋਂ ਬਾਅਦ ਫੇਸ ਵਨ ਆਉਂਦੀ ਹੈ। ਫੇਸ ਵਨ ਪੈਂਦੀ ਹੈ ਸੋਲਾਂ, ਅਸਲ ਆਂਡਾ ਜਿਹੜਾ ਪੂਰਾ ਪੀਕ ਦਾ ਆਂਡਾ ਮੁਰਗੀ ਦਿੰਦੀ ਹੈ ਸੋਲਾਂ ਸੌ ਗ੍ਰਾਮ ਤੋਂ ਲੈ ਕੇ ਅਠਾਰਾਂ ਸੌ ਗ੍ਰਾਮ ਤੱਕ ਵਜਨ ਹੋਣਾ ਚਾਹੀਦਾ ਮੁਰਗੀ ਦਾ।
ਮੁਰਗੀ ਦਾ।
ਉਦੋਂ ਵਜਨ ਘੱਟ ਗਿਆ ਤਾਂ ਵੀ ਆਂਡਾ ਨਹੀਂ ਦਿੰਦੀ ਮੁਰਗੀ, ਉਦੋਂ ਵਜਨ ਵੱਧ ਗਿਆ ਤਾਂ ਵੀ ਨਹੀਂ ਆਂਡਾ ਦਿੰਦੀ।
ਹੂੰ ਇਹ ਫੇਸ ਵਨ ਜੋ ਲੇਅਰ ਵਨ ਉਹ ਇੱਕੋ ਹੀ ਚੀਜ਼ ਹੁੰਦੀ ਵੀਰੇ?
ਉਹਦੇ ਲਈ ਲੇਅਰ ਵਨ ਉਹ ਫੇਸ ਵਨ ਹੀ ਪੈਂਦੀ, ਲੇਅਰ ਫੇਸ ਵਨ ਉਹ ਪੈਂਦੀ ਹੈ।
ਉਹੀ ਬਾਈ। ਹੂੰ
ਉਦੋਂ ਬਾਅਦ ਜੇ ਤੁਹਾਡਾ ਵਜਨ ਵੱਧ ਗਿਆ ਮੁਰਗੀ ਦਾ, ਅਠਾਰਾਂ ਸੌ ਗ੍ਰਾਮ ਪਲੱਸ ਚੱਲ ਗਿਆ, ਕਿਸੇ ਵਜ੍ਹਾ ਕਰਕੇ ਜ਼ਿਆਦਾ ਫੀਡ ਖਾਣ ਲੱਗ ਗਈ ਮੁਰਗੀ, ਜਾਂ ਫੇਸ ਟੂ ਆਉਂਦੀ ਹੈ, ਉਹ ਵਜਨ ਉਹਨੂੰ ਰਿਵਰਸ ਲੈ ਕੇ ਆਊਗੀ ਦੁਬਾਰੇ ਉਸੇ ਸੋਲਾਂ ਸੌ ਅਠਾਰਾਂ ਸੌ ਗ੍ਰਾਮ 'ਤੇ ਲੈ ਕੇ, ਉਹ ਫੇਰ ਆਂਡਾ ਵਧੂਗਾ, ਉਹਦਾ ਫੇਰ ਫੇਸ ਵਨ ਸ਼ੁਰੂ ਕਰ ਦਿਓ।
ਹੂੰ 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 ਠੀਕ ਹੈ। ਜੇ ਵੀਰੇ ਉਲਟ ਪੁਲਟ ਪੈਂਦੀ ਹੈ ਕੀ ਨੁਕਸਾਨ ਨੇ?
ਹੈਂ,
ਜਿਵੇਂ ਸਿੱਧੀ ਫੇਸ ਟੂ ਪਾਤੀ, ਕੋਈ ਵੇਟ ਵੂਟ ਤੋੜਨ ਦਾ ਕੋਈ ਨੁਕਸਾਨ?
ਕੋਈ ਨੁਕਸਾਨ ਨਹੀਂ, ਵੇਟ ਘਟਾਊਗੀ।
ਵੇਟ ਘਟਾ ਜਾਊਗਾ।
ਫੇਸ ਟੂ ਨਾਲ ਜੇ ਪ੍ਰੀ ਲੇਅਰ ਤੋਂ ਬਾਅਦ ਸਿੱਧੀ ਫੇਸ ਲੇਅਰ ਟੂ ਪਾਤੀ, ਆਂਡਾ ਨਹੀਂ ਦਿੰਦੀ ਮੁਰਗੀ, ਆਂਡਾ ਫੇਸ ਵਨ ਨੇ ਦੇਊ, ਕਿਉਂਕਿ ਉਹਦਾ ਪ੍ਰੋਟੀਨ ਕੰਟੈਂਟ ਉਸ ਹਿਸਾਬ ਨਾਲ ਬਣਾਇਆ ਹੋਇਆ, ਇਹਦੇ 'ਚ ਪ੍ਰੋਟੀਨ ਜ਼ਿਆਦਾ ਹੁੰਦਾ।
ਆਂਡੇ ਦੀ ਕੁਆਂਟੀਟੀ? ਹੂੰ ਠੀਕ ਹੈ। ਹੂੰ ਇਹ ਜ਼ਰੂਰੀ ਹੈ ਕਿਉਂਕਿ ਫੀਡ ਦੇ ਹਿਸਾਬ ਨਾਲ ਹੀ ਬਾਈ ਨੇ ਪਹਿਲਾਂ ਦੱਸਿਆ ਸੀ, ਮੁਰਗਾ ਨਹੀਂ ਇਹਦੇ 'ਚ ਮਾਇਨੇ ਰੱਖਦਾ, ਇਹ 'ਚ ਫੀਡ ਤੇ ਬਾਡੀ।
ਹਾਂ, ਇਹ ਕੋਈ ਚੀਜ਼ ਵੀ ਨਹੀਂ ਮਾਇਨੇ ਰੱਖਦੀ, ਫੀਡ ਵੀ ਨਹੀਂ ਮਾਇਨੇ ਰੱਖਦੀ, ਦਾਣਾ ਪਾਣੀ ਵੀ ਨਹੀਂ ਮਾਇਨੇ ਰੱਖਦਾ।
ਹੂੰ
ਜਦੋਂ ਇਹਨੇ ਦੇਣਾ ਆਂਡਾ, ਕੀ ਕੀ ਚੀਜ਼ਾਂ ਦਾ ਉਹ ਸੁਮੇਲ ਹੈ?
ਹੂੰ
ਕੈਲਸ਼ੀਅਮ, ਮਿਨਰਲਸ, ਵਿਟਾਮਿਨ।
ਹੂੰ ਵਿਟਾਮਿਨ।
ਜਦੋਂ ਇਹ ਚੀਜ਼ਾਂ ਇਹਨੂੰ ਤਿੰਨੇ ਕਿਤੋਂ ਵੀ ਪੂਰੀਆਂ ਹੋ ਗਈਆਂ, ਕਿਤੋਂ ਵੀ, ਤੁਸੀਂ ਇਹਨੂੰ ਚਾਹੇ ਘਾਹ ਪਾਈ ਚੱਲੋ, ਕੀੜੇ ਪਾਈ ਚੱਲੋ, ਮੱਖੀਆਂ ਪਾਈ ਚੱਲੋ, ਪੱਥਰ ਪਾਈ ਚੱਲੋ, ਇਹਦਾ ਅੰਦਰਲਾ ਚੀਜ਼ ਪੂਰੀ ਹੋਣੀ ਚਾਹੀਦੀ ਹੈ ਆਂਡਾ ਬਣਨ ਵਾਸਤੇ।
ਹੂੰ
ਉਹ ਜਦੋਂ ਇਹਦੀ ਪੂਰੀ ਹੋ ਗਈ, ਇਹਨੇ ਆਂਡਾ ਸ਼ੁਰੂ ਕਰ ਦੇਣਾ। ਕਈ ਵਾਰ ਫੀਡ ਕਹਿੰਦੇ, ਫੀਡ 'ਚ ਕੀ ਆ? ਮੱਕੀ ਹੈ, ਜਵਾਰ ਹੈ, ਬਾਜਰਾ, ਆਪਣਾ ਸੋਇਆਬੀਨ ਹੈ ਤੇ ਮਿਨਰਲ ਮਿਕਸਚਰ ਹੈ ਤੇ ਆਪਣੇ ਮਾੜੇ ਮੋਟੇ ਐਂਟੀਬਾਇਓਟਿਕ ਹੁੰਦੇ ਆ ਥੋੜ੍ਹੇ ਬਹੁਤ, ਕੁਛ ਪਰਸੈਂਟ।
ਹੂੰ
ਇਹ ਚੀਜ਼ਾਂ ਨੂੰ ਸੁਮੇਲ ਕਰਕੇ ਉਹਦੇ ਕਰਮਜ਼ ਬਣਾਏ ਜਾਂਦੇ ਆ।
ਹੂੰ
ਕਰਮਜ਼ ਕੀ ਹੁੰਦੇ ਆ? ਵੀ ਇਹਨੂੰ ਮੁਰਗੀ ਨੂੰ ਉਹਨੂੰ ਖਾਣਾ ਸੌਖਾ ਹੋ ਜੇ, ਹਜਮ ਵੀ ਸੌਖਾ ਹੁੰਦਾ, ਖਾਣਾ ਵੀ ਸੌਖਾ ਹੁੰਦਾ।
ਹਾਜ਼ਮ ਵੀ ਸੌਖੀ ਹੋ।
ਉਹ ਚੀਜ਼ ਨਾਲ ਉਹਦਾ ਅੰਦਰਲਾ ਜਿਹੜਾ ਚੀਜ਼ਾਂ ਘਾਟਾਂ ਨੇ, ਵਿਟਾਮਿਨ, ਮਿਨਰਲ, ਕੈਲਸ਼ੀਅਮ ਜੋ ਵੀ ਹੈ, ਉਹ ਛੇਤੀ ਪੂਰੀਆਂ ਹੁੰਦੀਆਂ।
ਹੂੰ
ਉਹੀ ਚੀਜ਼ਾਂ ਤੁਸੀਂ ਬਾਹਰ ਲਿਆ ਕੇ ਆਪਦੀਆਂ ਬਣਵਾ ਲਓ, ਉਹ ਵੀ ਫੀਡ ਹੀ ਬਣ ਜਾਣੀ ਹੈ।
ਹੂੰ
ਫੀਡ ਇੱਕ ਸਿਰਫ ਭੁਲੇਖਾ ਲੋਕਾਂ ਦਾ ਵੀ ਇਹ ਤਾਂ ਫੀਡ ਵਾਲੇ ਆਂਡੇ ਆ, ਉਹ 'ਚ ਸਿਰਫ ਭੁਲੇਖਾ, ਹੋਰ ਕੁਛ ਨਹੀਂ।
ਠੀਕ ਹੈ। ਠੀਕ ਹੈ ਵੀਰੇ, ਠੀਕ ਹੈ ਜੀ। ਤੇ ਕੁਲਦੀਪ, ਮੇਨ ਦਿੱਕਤ ਆਉਂਦੀ ਹੈ ਆਂਡੇ ਦੀ, ਹਨਾ? ਮੰਨ ਲਓ ਬੱਚੇ ਨੇ ਕਰ ਲਿਆ, ਕਿਸੇ ਨੇ ਫਾਰਮ ਤਿਆਰ ਕਰ ਲਿਆ, ਜਦੋਂ ਆਂਡਾ ਮੰਨ ਲਓ ਦੇਣ ਲੱਗ ਗਿਆ, ਉਹਦੀ ਵੇਚਣ 'ਚ ਦਿੱਕਤ ਆਉਂਦੀ ਹੈ।
ਹੂੰ
ਠੀਕ ਹੈ, ਤੁਸੀਂ ਵੀ ਇਹ ਚੀਜ਼ਾਂ ਪਹਿਲਾਂ ਫੇਸ ਕੀਤੀਆਂ ਹੋਣੀਆਂ।
ਹੂੰ
ਮੇਨ ਚੀਜ਼ ਆਪਾਂ ਨੂੰ ਇਨਕਮ ਦੇਣੀ ਹੈ, ਜਦੋਂ ਆਂਡੇ ਤੇ ਕੰਮ ਕਰਦੇ ਹਾਂ ਤਾਂ ਆਂਡੇ ਨੇ।
ਹੂੰ
ਠੀਕ ਹੈ, ਫੇਲ ਹੋਣ ਦੇ ਕਾਰਨ ਇਹ ਹੁੰਦੇ ਵੀ ਆਂਡਾ ਨਹੀਂ ਬੰਦਿਆਂ ਚੱਕਿਆ ਜਾਂਦਾ। ਇਹਦੇ 'ਚ ਤੁਸੀਂ ਕੀ ਰਿਕਮੈਂਡ ਕਰਦੇ ਹੋ ਜਾਂ ਤੁਹਾਡੇ ਕੀ ਸੁਝਾਅ ਨੇ?
ਮੇਰਾ ਤਾਂ ਸੁਝਾਅ ਇਹ ਆ, ਪਹਿਲੀ ਗੱਲ ਤਾਂ ਦੇਸੀ ਆਂਡਾ ਖੜਦਾ ਨਹੀਂ।
ਹੂੰ
ਜੇ ਕਿਸੇ ਨੂੰ ਵੇਚਣਾ ਨਹੀਂ ਆਉਂਦਾ, ਅੱਜ ਵੀ ਕੋਈ ਕਾ ਫਾਰਮ ਕਰ ਰਿਹਾ ਜਾਂ ਕਰਨਾ ਚਾਹੁੰਦਾ, ਤਾਂ ਆਪਣੇ ਸੰਪਰਕ ਕਰ ਸਕਦੇ, ਆਪਾਂ ਆਂਡਾ ਉਹਦਾ ਲਵਾਂਗੇ।
ਹੂੰ ਠੀਕ ਹੈ।
ਉਹਦੇ 'ਚ ਆਂਡਾ ਵਿਕਣ 'ਚ ਦਿੱਕਤ ਨਹੀਂ ਆਉਣ ਦਿੰਦੇ ਵੀ ਇਹ ਆਂਡੇ ਕਰਕੇ ਨਹੀਂ ਫਾਰਮ ਬੰਦ ਹੋਣ ਦਿੰਦੇ, ਹੋਰ ਕੋਈ ਕਾਰਨ ਹੋ ਜਾਏ ਤਾਂ ਬੰਦ ਹੋ ਜਾਏ, ਆਂਡਾ ਆਪਾਂ ਚੱਕ ਲਾਂਗੇ।
ਠੀਕ ਹੈ। ਕੋਈ ਬੰਦਾ ਕੰਟੈਕਟ ਕਰ ਸਕਦਾ ਕਿ ਜਿਹੜਾ ਤੁਹਾਡੇ?
ਕੋਈ ਕੋਈ ਵੀ ਕੋਈ ਵੀ ਆਂਡਾ ਵੇਚਣ ਨੂੰ ਕੋਈ ਕਰ ਸਕਦਾ।
ਠੀਕ ਹੈ, ਵੀ ਕੁਲਦੀਪ ਕੋਲੇ ਕੋਈ ਦਿੱਕਤ ਨਹੀਂ ਹੈਗੀ।
ਹਾਂ, ਪਰ ਹੋਵੇ ਵਧੀਆ ਬਰਡ ਦਾ, ਹਾਂ, ਬਿਮਾਰ ਬਰਡ ਦਾ ਨਹੀਂ ਚੱਕਦੇ ਆਪਾਂ, ਬਰਡ ਦੇਖ ਕੇ ਚੱਕਾਂਗੇ।
ਹੂੰ ਠੀਕ ਹੈ,
ਇਹ ਨਹੀਂ ਹੈਗਾ ਕੋਈ ਜਮਾ ਜਾਲੀ ਜਿਹਾ ਬਰਡ ਚੱਕੀ ਫਿਰਦਾ, ਹਾਂ ਖਰਾਬ
ਕਿਉਂਕਿ ਵੀ ਤੁਹਾਡੀ ਮਾਰਕੀਟ ਹੈ ਫਿਰ ਕਿਤੇ ਨਾ ਕਿਤੇ ਵੀ ਕੁਲਦੀਪ ਕਹਿੰਦਾ ਆਪਣੀ ਮਾਰਕੀਟ ਖਰਾਬ ਹੋਊਗੀ, ਤਾਂ ਸਹੀ ਆਂਡਾ ਹੋਊਗਾ ਤਾਂ ਕੁਲਦੀਪ ਕਹਿੰਦਾ ਉਹ 'ਚ ਆਪਾਂ ਵੇਚਣ 'ਚ ਤੁਹਾਡੀ ਹੈਲਪ ਵੀ ਕਰ ਸਕਦੇ ਹਾਂ।
ਹੂੰ ਹਾਂ
ਤੇ ਬਾਕੀ ਇਹ ਆਂਡਾ ਰਹਿੰਦਾ ਨਹੀਂ ਹੁੰਦਾ ਸਿਆਲਾਂ ਦੇ ਵਿੱਚ।
ਨਹੀਂ ਰਹਿੰਦਾ
ਕੁਲਦੀਪ, ਤਿੰਨ ਚਾਰ ਮਹੀਨੇ ਆਂਡਾ ਵਿਕਦਾ ਹਨਾ, ਜਿਵੇਂ ਸਿਆਲਾਂ 'ਚ ਵਿਕਦਾ ਚਾਰ ਮਹੀਨੇ।
ਚਾਰ ਮਹੀਨੇ ਮੇਨ।
ਠੀਕ ਹੈ, ਤੇ ਗਰਮੀਆਂ 'ਚ ਫਿਰ ਤੁਹਾਡੇ ਕੋਲੇ ਗਰਮੀਆਂ 'ਚ ਕੀ ਕੰਮ ਹੁੰਦਾ ਜਿਵੇਂ ਹੁਣ?
ਗਰਮੀਆਂ 'ਚ ਇਹਦੇ 'ਚ ਕਈ ਤਰ੍ਹਾਂ, ਜਿਹਦੇ ਕੋਲ ਜ਼ਿਆਦਾ ਹੈ ਉਹ ਸਟੋਰ ਕਰ ਸਕਦਾ, ਜਿਹਦੇ ਕੋਲੇ ਘੱਟ ਹੈ ਉਹ ਬਰਡ ਵੇਚ ਸਕਦਾ।
ਹੂੰ ਠੀਕ ਹੈ।
ਜਿਵੇਂ ਮੈਂ ਇਹੀ ਕਰਦਾ ਆਇਆ ਹੁਣ ਤੱਕ, ਬਰਡ ਚਾਰ ਪਾਲਿਆ, ਕਿਉਂਕਿ ਬਰਡ ਨੇ ਜਿੰਨਾ ਖਾ ਜਿੰਨੀ ਇਨਕਮ ਦੇਣੀ ਤੁਹਾਨੂੰ ਦੇ ਗਿਆ, ਜਿੰਨਾ ਉਹਨੇ ਖਾ ਕੇ ਖਰਚ ਕਰਿਆ ਆਂਡਾ ਦੇਣ ਤੱਕ, ਉਦੋਂ ਬਾਅਦ ਖਰਚ ਨਾ ਮੰਨੋ ਉਹਦਾ, ਕਿਉਂਕਿ ਉਦੋਂ ਬਾਅਦ ਉਹਨੇ ਆਪਦੀ ਇਨਕਮ ਸ਼ੁਰੂ ਕਰ ਲਈ, ਉਹਨੇ ਤਾਂ ਉਹ ਤੁਹਾਡਾ ਫਰ ਫਰਵਰੀ ਮਾਰਚ 'ਚ ਵਿਕ ਜਾਣਾ ਤੁਹਾਡੇ।
ਹੂੰ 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 ਠੀਕ ਹੈ।
ਉਹਨੇ ਆਪਦੇ ਖਾਦੇ ਵਾਲੇ ਪੈਸੇ ਪੂਰੇ ਕਰਤੇ, ਜਿੰਨੀ ਵਿੱਚੋਂ ਇਨਕਮ ਦੇਣੀ ਸੀ ਉਹ ਇਨਕਮ ਦੇਤੀ। ਨਾਲ ਦੀ ਨਾਲ ਨੂੰ ਵੇਚੋ, ਪੰਦਰਾਂ ਦਿਨ ਫਾਰਮ ਸਾਫ਼ ਰੱਖੋ, ਵਿਹਲਾ ਰੱਖੋ, ਦੂਆ ਨਵਾਂ ਬੱਚਾ ਫਿਰ।
ਆਂਡਾ ਕਿਵੇਂ ਸਟੋਰ ਰੱਖ ਸਕਦੇ ਕੁਲਦੀਪ, ਕਿੰਨਾ ਚਿਰ ਰੱਖ ਸਕਦੇ
ਆਂਡਾ ਕੋਲਡ ਸਟੋਰ 'ਚ ਜਿੰਨਾ ਚਿਰ ਮਰਜ਼ੀ ਰੱਖ ਸਕਦੇ,
ਕੋਲਡ ਸਟੋਰ 'ਚ? ਤੇ ਕੀ ਚਾਰਜ ਹੁੰਦਾ ਉਹਨਾਂ ਦਾ
ਮਾਈਨਸ ਡਿਗਰੀ, ਉਹ 'ਚ ਕੁਛ ਪੈਸੇ ਹੁੰਦੇ ਆਂਡੇ ਦੇ।
ਪ੍ਰਤੀ ਆਂਡੇ ਦੇ?
ਹੂੰ
ਠੀਕ, ਉਹ ਤਾਂ ਬਹੁਤ ਵਧੀਆ ਸਿਸਟਮ।
ਬਹੁਤ ਵਧੀਆ।
ਲੈ ਵੀ ਦੋਸਤੋ, ਬਾਈ ਨੇ ਬਹੁਤ ਵਧੀਆ ਨਵੀਂ ਗੱਲ ਦੱਸੀ ਹੈ ਵੀ ਆਂਡਾ ਇਹ ਖਰਾਬ ਨਹੀਂ ਹੁੰਦਾ ਤੇ ਸਟੋਰ ਕਰ ਸਕਦੇ, ਜਿਵੇਂ ਆਪਾਂ ਆਲੂ ਕਰਦੇ ਹੁੰਦੇ ਹਾਂ ਤੇ ਥੋੜ੍ਹੇ ਚਾਰਜ ਹੁੰਦੇ ਆ ਇਹਦੇ, ਤਾਂ ਸਿਆਲ 'ਚ ਚੰਗੇ ਰੇਟ ਤੇ ਤੁਸੀਂ ਕੁਲਦੀਪ ਉਹਨਾਂ ਤਾਂ ਆਪ ਨੂੰ ਉਹਦਾ ਰੈਂਟ ਨਹੀਂ ਪੈਂਦਾ ਜਿੰਨਾ ਆਪ ਨੂੰ ਸਿਆਲ 'ਚ ਰੇਟ ਮਿਲ ਜਾਂਦਾ ਨਾ।
ਹਾਂ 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 ਵਿਕ ਜਾਂਦਾ, ਵਿਕ ਵਿਕ ਹਾਂ।
ਠੀਕ ਹੈ ਕੁਲਦੀਪ ਬਾਈ, ਤੁਹਾਡਾ ਪੇਜ ਕਰਦਾ ਮੈਂਸ਼ਨ, ਬਾਈ ਨਾਲ ਕਿਸੇ ਨੇ ਜੁੜਨਾ ਜਾਣਕਾਰੀ ਨੇ।
ਓਕੇ ਵੀਰੇ, ਠੀਕ ਹੈ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਟਾਈਮ ਦਿੱਤਾ। ਠੀਕ।